ਪੋਰਸ, ਸਾਡਾ ਦਾਦਾ ਪੋਰਸ ਹੋਇਆ ਜਿਹਨੇ ਸਿਕੰਦਰ ਮਹਾਨ ਨੂੰ ਵਾਪਸ ਮੋੜਿਆ। ਸਿਕੰਦਰ ਪੂਰੀ ਦੁਨੀਆ ਨੂੰ ਜਿੱਤਦਾ ਆਂਦਾ, ਪਰ ਇੱਥੇ ਮੂੰਹ ਤੁੜਵਾ ਕੇ ਵਾਪਸ ਜਾਂਦਾ ਹੈ, ਹੈਨਾ? ਕਈ ਕਹਿੰਦੇ ਨੇ ਜੀ ਸਿਕੰਦਰ ਨੇ ਪੋਰਸ ਨੂੰ ਹਰਾ ਦਿੱਤਾ। ਹਾਰਿਆ ਹੋਇਆ ਜਿੱਤੇ ਹੋਏ ਰਾਜੇ ਦੀ ਹਿੱਕ ਦੇ ਉੱਤੋਂ ਦੀ ਲੰਘ ਕੇ ਉਹਨੂੰ ਜਿੱਤਦਾ ਹੋਇਆ ਦੂਜੇ ਖਿੱਤਿਆਂ ਨੂੰ ਜਿੱਤਣ ਲੰਘਦਾ ਹੁੰਦਾ, ਪਰ ਸਿਕੰਦਰ ਇੱਥੋਂ ਦੀ ਵਾਪਸ ਮੁੜਿਆ। ਸਿਕੰਦਰ ਦੇ ਵਾਪਸ ਮੁੜਨ ਦਾ ਮਤਲਬ ਹੈ ਕਿ ਪੋਰਸ ਨੇ ਉਹਨੂੰ ਆਪਣੇ ਖਿੱਤੇ ਚੋਂ ਲੰਘਣ ਨਹੀਂ ਦਿੱਤਾ। ਅਸੀਂ ਉਸ ਖੂਨ ਦੇ, ਉਸ ਦਾਦੇ ਦੇ ਪੁੱਤ ਪੁੱਤਰ ਹਾਂ ਆਪਾਂ ਸਾਰੇ। ਸਿਕੰਦਰ ਮਹਾਨ ਹੋਊਗਾ, ਪਰ ਸਾਡੇ ਦਾਦੇ ਨੇ ਉਹਦਾ ਮੂੰਹ ਮੋੜਿਆ, ਉਹਨੂੰ ਇੱਥੋਂ ਦੀ ਵਾਪਸ ਧੱਕਿਆ। ਅਸੀਂ ਉਸ ਖੂਨ ਚੋਂ ਆਉਂਦੇ ਹਾਂ। ਉਸ ਇਤਿਹਾਸ ਦਾ ਇੱਕ ਇਨਸੀਡੈਂਟ ਹੈ ਜਦੋਂ ਸਿੰਧੂ ਨਦੀ ਦੇ ਪਰਲੇ ਪਾਸੇ ਸਿਕੰਦਰ ਖੜਿਆ, ਸਿੰਧੂ ਨਦੀ ਦੇ ਪਰਲੇ ਪਾਸੇ। ਹੁਣ ਸਿੰਧੂ ਨਦੀ ਤੁਸੀਂ ਰੋਪੜ ਡੈਮ ਜਾਂ ਸਤਲੁਜ ਨੂੰ ਇਮੇਜਿਨ ਕਰਕੇ ਦੇਖੋ, ਅੱਜ ਦੇ ਟਾਈਮ ਦਾ ਸਤਲੁਜ ਇੱਕ ਕੰਢੇ ਤੋਂ ਖੜ੍ਹ ਜਾਓ ਤੇ ਦੂਜਾ ਕੰਢਾ ਦਿਖਦਾ ਨਹੀਂ ਹੈ, ਠੀਕ ਹੈ ਜੀ। ਔਰ ਇਹ ਇਤਿਹਾਸ 'ਚ ਦੋ ਵਾਰੀ ਵਾਪਰਿਆ, ਇੱਕ ਵਾਰੀ ਅਬਦਾਲੀ ਦੇ ਨਾਲ ਵਾਪਰਿਆ ਜੋ ਮੈਂ ਦੱਸਣ ਲੱਗਿਆ, ਤੇ ਇੱਕ ਵਾਰੀ ਸਿਕੰਦਰ ਦੇ ਨਾਲ ਵਾਪਰਿਆ। ਉਸ ਸਮੇਂ ਦੀ ਸਿੰਧੂ ਨਦੀ ਇਸ ਤੋਂ ਵੀ ਚੌੜੀ ਸੀ। ਸਾਡੇ ਦਾਦੇ ਬਾਬੇ ਪੋਰਸ ਹੋਣੀ, ਉਹਨਾਂ ਦੀ ਫੌਜ ਇਸ ਪਾਸੇ ਆ ਤੇ ਸਿਕੰਦਰ ਹੋਣੀ ਉਸ ਪਾਸੇ ਆ। ਬਰਛੇ ਦੇ ਅੱਗੇ ਰੁੱਕਾ ਬੰਨ੍ਹਿਆ ਜਾਂਦਾ, ਚਿੱਠੀ ਬੰਨ੍ਹੀ ਜਾਂਦੀ ਹੈ, ਜਿਹਦਾ ਤੀਰ ਦੇ ਅੱਗੇ ਬੰਨ੍ਹ ਕੇ ਮਾਰਿਆ ਜਾਂਦਾ ਹੈ। ਬਰਛੇ ਦੇ ਅੱਗੇ ਚਿੱਠੀ ਬੰਨ੍ਹ ਕੇ ਸਿਕੰਦਰ ਨੂੰ ਜਿਹੜਾ ਹੈਗਾ ਸੰਦੇਸ਼ ਭੇਜਣ ਵਾਸਤੇ ਸਿਕੰਦਰ ਪਰਲੇ ਪਾਸੇ ਖੜ੍ਹਿਆ ਤੇ ਸਾਡੇ ਪੋਰਸ ਹੋਣੀ, ਸਾਡੇ ਦਾਦੇ ਬਾਬੇ ਇਸ ਪਾਸੇ ਖੜ੍ਹੇ ਆ ਔਰ ਉਹ ਬਰਛਾ ਮਾਰਦੇ ਨੇ। ਤੁਸੀਂ ਇਮੇਜਿਨ ਕਰੋ ਜਿਹੜਾ ਰੋਪੜ ਡੈਮ ਆ, ਰੋਪੜ ਡੈਮ ਦਾ ਜਿਹੜਾ ਸਤਲੁਜ ਦਰਿਆ ਦਾ ਡੈਮ ਆ, ਜੇ ਉਹਦੇ ਉੱਤੇ ਤੁਸੀਂ ਬਾਈਕ ਦੇ ਉੱਤੇ ਜਾਂ ਗੱਡੀ ਦੇ ਉੱਤੇ ਵੀ ਉਹਨੂੰ ਪਾਰ ਕਰਨਾ ਹੋਵੇ, 3 ਤੋਂ 4 ਮਿੰਟ ਲੱਗਦੇ ਨੇ ਇੱਕ ਕੋਨੇ ਤੋਂ ਦੂਜੇ ਕੋਨੇ ਤੇ ਜਾਣ ਵਾਸਤੇ। ਤਾਂ ਉਸ ਜ਼ਮਾਨੇ 'ਚ ਜਦੋਂ ਸਾਡੇ ਬਾਬੇ ਦਾਦਿਆਂ ਨੇ ਸਿਕੰਦਰ ਨੂੰ ਬਰਛਾ ਮਾਰਿਆ ਹੋਣਾ ਸੰਦੇਸ਼ ਭੇਜਣ ਨੂੰ, ਤੇ ਉਹ ਬਰਛਾ ਹਵਾ ਦੇ ਵਿੱਚ ਘੱਟੋ ਘੱਟ 7 ਤੋਂ 8 ਮਿੰਟ ਰਿਹਾ ਹੋਣਾ। ਕਿਆ ਤਾਕਤ ਸੀ, ਕਿਆ ਬਾਕਮਾਲ ਜੋਸ਼ ਸੀ। ਤੇ ਉਹ ਬਰਛਾ ਜਾ ਕੇ ਸਿਕੰਦਰ ਦੇ ਗਿੱਟਿਆਂ 'ਚ ਵੱਜਦਾ। ਉਹ ਦੇਖ ਕੇ ਹੈਰਾਨ ਹੈ ਕਿ ਪਰਲੇ ਪਾਸੇ ਤਾਂ ਬੰਦਾ ਨਹੀਂ ਦਿਖਦਾ, ਇਹ ਕਿਵੇਂ ਆਇਆ?
ਇਹ ਕਿੱਥੋਂ ਆ ਗਿਆ?
ਅੱਧੀ ਜੰਗ ਤਾਂ ਉਹ ਉੱਥੇ ਹੀ ਹਾਰ ਗਿਆ ਸੀ।